ਦੋਸਤੋ, ਬੀਤੇ ਦਿਨ ਬਲਜੀਤ ਸਿੰਘ ਦਾਦੂਵਾਲ ਦੀ ਭਾਈ ਪੰਥਪ੍ਰੀਤ ਸਿੰਘ ਬਾਰੇ ਤੇ ਨਾਲ ਹੀ ਭਾਈ ਰਣਜੀਤ ਸਿੰਘ ਢੱਡਰੀਆਂ ਬਾਰੇ ਇੱਕ ਵੀਡੀਓ ਜਾਰੀ ਹੋਈ ਹੈ। ਇਸ ਤੋਂ ਪਹਿਲਾਂ ਗੁਰਬਚਨ ਸਿੰਘ ਪੁਜਾਰੀ ਅਕਾਲ ਤਖਤ ਜਿਹੜਾ ਉਹਦੀ ਵੀ ਵੀਡੀਓ ਇੱਕ ਜਾਰੀ ਹੋਈ ਸੀ, ਉਸ ਤੇ ਹੋਰ ਵੀ ਰਾਜ਼ ਖੁੱਲ੍ਹੇ ਨੇ। ਪਰ ਮੈਂ ਬਲਜੀਤ ਸਿੰਘ ਦਾਦੂਵਾਲ ਦੀ ਗੱਲ ਕਰਨੀ ਚਾਹਾਂਗਾ ਵੀ ਜੋ ਕੁਛ ਇਸਨੇ ਕਿਹਾ ਹੈ ਉਹ ਗੁਰਬਚਨ ਸਿੰਘ ਅਕਾਲ ਤਖਤ ਦੇ ਪੁਜਾਰੀ ਤੋਂ ਕੋਈ ਵੱਖਰੀ ਗੱਲ ਨਹੀਂ ਹੈ, ਸਗੋਂ ਉਸ ਤੋਂ ਉੱਪਰ ਜਾਂਦੀ ਗੱਲ। ਹੈਰਾਨੀ ਦੀ ਗੱਲ ਵੀ ਉਸ ਤੋਂ ਉੱਪਰ ਦੀਆਂ ਗੱਲਾਂ ਇਸ ਨੇ ਕੀਤੀਆਂ ਹਨ। ਗੁਰਬਚਨ ਸਿੰਘ ਨੇ ਤਾਂ ਜਿਹੜਾ ਰਾਜ਼ ਖੋਲ੍ਹਿਆ ਵੀ ਅਸਲੀਅਤ ਕੀ ਸੀ, ਇਹ ਸਾਰੀ ਜਰਮਨ ਚ ਗੁੰਡਾਗਰਦੀ ਕੀਤੀ ਗਈ, ਇਹਦੀ ਅਸਲੀਅਤ ਕੀ ਹੈ। ਗੁਰਬਚਨ ਸਿੰਘ ਨੇ ਕਿਹਾ ਸੀਗਾ ਕਿ ਜਦੋਂ ਕਿਤੇ ਭਾਈ ਪੰਥਪ੍ਰੀਤ ਸਿੰਘ ਬੋਲਣ ਆਵੇ, ਸਟੇਜ ਤੇ ਬੋਲਣ ਤੋਂ ਬੈਠਣ ਤੋਂ ਪਹਿਲਾਂ ਉਹਦੇ ਕੋਲੋਂ ਸਵਾਲ ਪੁੱਛੇ ਜਾਣ, ਜਦ ਉਹ ਸਵਾਲਾਂ ਦਾ ਜਵਾਬ ਤਸੱਲੀ ਬਖਸ਼ ਦੇਵੇ ਤਾਂ ਉਸ ਨੂੰ ਬੋਲਣ ਦਿੱਤਾ ਜਾਵੇ। ਯਾਨੀ ਕਿ ਇਹ ਗੁੰਡਾਗਰਦੀ ਕਰਨ ਦੀ ਜਿਹੜੀ ਹੈ ਪ੍ਰੋਵੋਕੇਸ਼ਨ ਹੈ ਜਾਂ ਨਸੀਹਤ ਹੈ ਜਾਂ ਸਾਜ਼ਿਸ਼ ਹੈ, ਉਹਦਾ ਆਗਾਜ਼ ਜਿਹੜਾ ਗੁਰਬਚਨ ਸਿੰਘ ਨੇ ਕੀਤਾ ਸੀਗਾ। ਔਰ ਉਸ ਨੇ ਇਸ ਵਾਸਤੇ ਗੁਰਪ੍ਰੀਤ ਜਿਹੜਾ ਕੈਲੀਫੋਰਨੀਆ ਦਾ, ਜਿਹਦਾ ਪਿਛੋਕੜ ਜੋ ਭਾਈ ਸ਼ਿਵਦੇਵ ਸਿੰਘ ਨੇ ਦੱਸਿਆ ਉਹਦੀ ਬਾਅਦ ਚ ਗੱਲ ਕਰਾਂਗਾ, ਵੀ ਉਸ ਜਿਹੜਾ ਸ਼ੱਕੀ ਮਸ਼ਕੂਕ ਸ਼ਖਸੀਅਤ ਜਿਹੜਾ ਹੈ ਬੰਦਾ, ਕਿਰਦਾਰ ਦਾ ਬੰਦਾ ਹੈ, ਘਟੀਆ ਕਿਰਦਾਰ ਦਾ ਬੰਦਾ, ਉਸ ਨੂੰ ਉਸਨੇ ਵਰਤਿਆ। ਵੈਸੇ ਪਤਾ ਨਹੀਂ ਕਿੱਥੋਂ ਆਉਂਦੇ ਨੇ, ਉਹਨੂੰ ਸਪੈਸ਼ਲ ਟਿਕਟਾਂ ਦੇ ਕੇ ਭੇਜਿਆ, ਵਧੀਆ ਹੋਟਲ ਵਿੱਚ ਜਰਮਨ 'ਚ ਠਹਿਰਾਇਆ। ਉਸ ਦੇ ਨਾਲ ਧੂਤਿਆਂ ਨੇ, ਗੁੰਡਿਆਂ ਨੇ ਖਰਚਾ ਕੀਤਾ ਜਾਂ ਇੰਟੈਲੀਜੈਂਸ ਏਜੰਸੀਜ਼ ਨੇ ਖਰਚਾ ਕੀਤਾ ਜਾਂ ਸਾਧਾਂ ਦੇ ਡੇਰਿਆਂ ਨੇ ਖਰਚ ਕੀਤਾ, ਇਹ ਕੌਣ ਕੋਈ ਨਹੀਂ ਕਹਿ ਸਕਦਾ। ਪਰ ਵੀ ਸਪੈਸ਼ਲੀ ਉਸਨੇ ਗੁਰਬਚਨ ਸਿੰਘ ਨੇ ਪਹਿਲਾਂ ਇਹਨਾਂ ਸਾਰਿਆਂ ਨੂੰ ਪ੍ਰਵੋਕ ਕੀਤਾ, ਇਹਨਾਂ ਸਾਰਿਆਂ ਨੂੰ ਸਾਜ਼ਿਸ਼ ਦਾ ਜਿਹੜਾ ਤਰੀਕਾ ਦੱਸਿਆ ਵੀ ਕਿਸ ਤਰ੍ਹਾਂ ਐਕਸ਼ਨ ਕਰਨਾ ਹੈ, ਤੇ ਨਾਲ ਹੀ ਉਸਨੇ ਉੱਥੋਂ ਭੇਜ ਦਿੱਤਾ, ਜਿਹਨੇ ਆ ਕੇ ਤੇ ਕੁਝ ਬੰਦੇ ਇਕੱਠੇ ਕੀਤੇ। ਕੋਈ ਇਸ ਨੂੰ ਤਿੰਨ ਚਾਰ ਸੌ ਕਹਿੰਦਾ, ਪਰ ਜਿਹੜੀ ਇਹਨਾਂ ਦੀ ਫੋਟੋ ਛਪੀ ਉਸ ਤੋਂ ਚਾਲੀ ਪੰਜਾਹ ਬੰਦੇ ਲੱਗਦੇ ਹਨ। ਤੋ ਜਿਹੜੀ ਬਲਜੀਤ ਸਿੰਘ ਦਾਦੂਵਾਲ ਨੇ ਗੱਲ ਕੀਤੀ ਹੈ, ਆਪਣੇ ਆਪ ਨੂੰ ਜਥੇਦਾਰ ਕਹਿੰਦਾ, ਇਹ ਜਥੇਦਾਰ ਜਿੱਥੇ ਬੈਠੇ ਮਰਜ਼ੀ ਬਣ ਜਾਂਦੇ ਨੇ, ਜੱਥਾ ਕਿਹੜਾ ਇਹਨਾਂ ਦਾ ਹੈਗਾ ਜਥੇਦਾਰ ਨੇ ਜਿਹਦੇ। ਉਸਨੇ ਕਿਹਾ ਵੀ ਭਾਈ ਪੰਥਪ੍ਰੀਤ ਸਿੰਘ ਨੂੰ ਤੇ ਭਾਈ ਰਣਜੀਤ ਸਿੰਘ ਦੋਨਾਂ ਨੂੰ ਸਲਾਹ ਦਿੱਤੀ ਕਿ ਵਿਵਾਦਿਤ ਵਿਸ਼ਿਆਂ ਬਾਰੇ ਗੱਲਾਂ ਨਾ ਕਰੋ। ਮੈਂ ਇਹਨੂੰ ਪੁੱਛਣਾ ਚਾਹਾਂਗਾ ਵੀ ਉਹ ਕਿਹੜੇ ਵਿਵਾਦਿਤ ਵਿਸ਼ੇ ਨੇ ਜਿਨ੍ਹਾਂ ਬਾਰੇ ਉਹ ਗੱਲਾਂ ਕਰਦੇ ਨੇ? ਵਿਵਾਦਿਤ ਵਿਸ਼ਿਆਂ ਦੀ ਥਾਂ ਤੇ ਉਹ ਸਾਰੀਆਂ ਗੱਲਾਂ ਕਰਦੇ ਨੇ ਉਹ ਜਿਹੜੀਆਂ ਕਿ ਗੁਰੂ ਨਾਨਕ ਸਾਹਿਬ ਨੇ ਕਹੀਆਂ, ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ। ਜੇਕਰ ਕਿਤੇ ਜੋਤ ਦੀ ਗੱਲ ਕਰਦੇ ਨੇ ਤਾਂ ਜੋਤ ਵੀ ਜਿਹੜੀ ਹੈ ਗੁਰੂ ਸਾਹਿਬ ਨੇ, ਗੁਰੂ ਨਾਨਕ ਸਾਹਿਬ ਨੇ ਰੋਕੀ ਸੀ ਜਦੋਂ ਗੁਰੂ ਨਾਨਕ ਸਾਹਿਬ ਨੇ ਰੱਦ ਕੀਤਾ ਸੀ, ਜਦੋਂ ਪੁਰੀ ਗਏ ਆ ਗਗਨ ਮੈਥਾਲ ਰੋਜ਼ ਪੜ੍ਹਦਾ, ਜੇਕਰ Daduwal ਪੜ੍ਹਦਾ ਪਾਠ ਕਰਦਾ ਹੈ ਤੇ ਸ਼ਾਇਦ ਇਹਨੂੰ ਪਤਾ ਹੋਵੇਗਾ, ਮੈਨੂੰ ਤਾਂ ਨਹੀਂ ਪਤਾ ਕਿਸੇ ਦਾ ਕੌਣ ਕਿੰਨਾ ਕੁ ਪਾਠ ਕਰਦਾ ਹੈ ਤੇ ਨਿਤਨੇਮ ਕਰਦਾ ਵੀ ਹੈ ਕਿ ਨਹੀਂ ਕਰਨਾ, ਜ਼ਰੂਰੀ ਉਹਨੂੰ ਹੈ ਕਿ ਨਹੀਂ ਲੱਗਦਾ, ਉਹ ਆਪ ਹੀ ਜਾਣੇ। ਪਰ ਇਹ ਵੀ ਗੁਰੂ ਨਾਨਕ ਸਾਹਿਬ ਨੇ ਇਸ ਅਖੌਤੀ ਜੋਤ ਨੂੰ ਜਗਾਉਣ ਨੂੰ, ਦੀਵੇ ਜਗਾਉਣ ਨੂੰ ਰੱਦ ਕੀਤਾ ਸੀ, ਜਿਹੜਾ ਪਖੰਡ ਜਿਹੜਾ ਹਰ ਹਜ਼ੂਰ ਸਾਹਿਬ ਔਰ ਪਟਨਾ ਸਾਹਿਬ ਵਿੱਚ ਹੋਇਆ ਹੋ ਰਿਹਾ, ਅਜੇ ਵੀ ਹੋ ਰਿਹਾ, ਕਿਉਂਕਿ ਉਹ ਗੁਰਦੁਆਰੇ ਆਰ ਐਸ ਐਸ ਜਾਂ ਬੀਜੇਪੀ ਦੇ ਹੱਥ 'ਚ ਨੇ ਤੇ ਇਸ ਕਰਕੇ ਉਹ ਜਿਹੜਾ ਸਿੱਖੀ ਮਰਿਆਦਾ ਤੋਂ ਉਲਟ ਚੱਲਦੇ ਨੇ। ਤੋ ਮੈਂ ਜਿਹੜੀ ਗੱਲ ਕਹਿ ਰਿਹਾ ਸੀਗਾ ਬਈ ਵਿਵਾਦਿਤ ਵਿਸ਼ਿਆਂ ਦੀ ਜਿਹੜੀ ਗੱਲ ਕੀਤੀ ਵੀ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਦੀ ਗੱਲ ਕਰਨੀ ਹੈ, ਤੇ ਜੇਕਰ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਬਾਰੇ ਗੱਲ ਕਰਨੀ ਤੇ ਇਹਦਾ ਮਤਲਬ ਹੈ ਵੀ ਗੁਰੂ ਗ੍ਰੰਥ ਸਾਹਿਬ ਨੂੰ ਉਹ ਵਿਵਾਦਿਤ ਕਹਿ ਰਿਹਾ ਹੈ। ਬਲਜੀਤ ਸਿੰਘ ਦਾਦੂਵਾਲ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਨੂੰ ਵਿਵਾਦਿਤ ਕਹਿ ਰਿਹਾ ਵੀ ਉਸ ਵਿੱਦਿਆ ਬਾਰੇ ਗੱਲ ਨਾ ਕਰੋ ਜੋ ਕੁਝ ਉਹਦੇ 'ਚ ਕਿਹਾ ਗਿਆ। ਮੈਂ ਹੈਰਾਨ ਹੋਣਾ, ਮੈਂ ਦੇਖਿਆ ਵੀ ਸਾਰਾ ਸਾਧ ਟੋਲਾ ਇੱਕੋ ਹੀ ਹੈ। ਮੈਂ ਨਾ ਪਹਿਲਾਂ ਸਮਝਦਾ ਸੀਗਾ ਕਿ ਬਾਦਲ ਦੇ ਨਾਲ ਹੈ ਹਰਨਾਮ ਸਿੰਘ ਧੂਮਾ, ਚੌਂਕ ਮਹਿਤਾ ਡੇਰਾ, ਜਿਹੜਾ ਕੇ ਪੀ ਗਿੱਲ ਦੀ ਥਾਪੀ ਜਿਹਨੂੰ ਹੈ, ਇੰਟੈਲੀਜੈਂਸ ਏਜੰਸੀਆਂ ਨੇ ਇਹਨੂੰ ਅਮਰੀਕਾ ਤੋਂ ਇੱਥੇ ਲਿਆਂਦਾ, ਸਾਰੇ ਜਾਣਦੇ ਨੇ। ਔਰ ਇੱਕ ਇਹ ਵੀ ਹੁਣ ਗੱਲ ਨਿਕਲੀ ਹੈ ਵੀ ਜਿਹੜਾ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾਉਣ ਵਾਲਾ ਖਾਨਦਾਨ ਸੀ, ਉਸੇ ਖਾਨਦਾਨ ਦਾ ਇਹ ਵਾਰਿਸ ਹੈ ਹਰਨਾਮ ਸਿੰਘ ਧੂਮਾ। ਖੈਰ, ਮੈਂ ਸੋਚਦਾ ਸੀ ਵੀ ਹਰਨਾਮ ਸਿੰਘ ਧੂਮਾ ਜਿਹੜਾ ਇਹੋ ਜਿਹੀਆਂ ਗੱਲਾਂ ਕਰਦਾ ਤੇ ਗੁੰਡਾ ਟਕਸਾਲ ਜਿਹੜੀ ਚੌਕ ਮਹਿਤਾ ਡੇਰਾ ਤੇ ਇਹਦੇ ਜਿਹੜੇ ਸਾਥੀ ਨੇ ਜਾਂ ਇਹਦੀਆਂ ਪੁਰਾਣੀਆਂ ਸ਼ਾਖਾਵਾਂ ਨੇ ਜਿਹੜੀਆਂ, ਉਹ ਅਜਨਾਲੇ ਵਾਲਾ ਅਮਰੀਕ ਸਿੰਘ ਤੇ ਹੋਰ ਜਿਹੜੇ ਨੇ, ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਪਰ ਮੈਂ ਦੇਖਿਆ ਵੀ ਇਹ ਸਾਰਾ ਸਾਧ ਟੋਲਾ ਇੱਕੋ ਹੀ ਹੈ, ਧੂਮਾ ਵੀ ਇੱਕੋ ਹੀ ਹੈ, ਸਰਸਾ ਵੀ ਇੱਕੋ ਹੀ ਹੈ, ਬਿਆਸਾ ਵੀ ਇੱਕੋ ਹੀ ਹੈ, ਕਲੇਰਾਂ ਵਾਲੇ ਵੀ ਇੱਕੋ ਹੀ ਨੇ, ਮਸਤੂਆਣੇ ਵਾਲੇ ਵੀ ਇੱਕੋ ਹੀ, ਭਿਓ ਵਾਲਾ ਮਾਨਸੂ ਵੀ ਇੱਕੋ, ਭੁੱਚੋ ਵਾਲੇ ਵੀ, ਤੇ ਹੁਣ ਇਹ ਦਾਦੂ ਵਾਲਾ ਵੀ ਹੈ। ਮੈਨੂੰ ਯਾਦ ਹੈ ਅੱਜ ਤੋਂ ਚੌਦਾਂ ਸਾਲ ਪਹਿਲਾਂ, ਦੋ ਹਜ਼ਾਰ ਤਿੰਨ ਦੀ ਗੱਲ ਹੈ ਸ਼ਾਇਦ, ਕਿ ਇਸ ਤੋਂ ਵੀ ਪਹਿਲਾਂ ਦੀ ਗੱਲ ਹੈ, ਜਦੋਂ ਮੈਂ ਇੱਥੇ ਬਰਮਿੰਘਮ 'ਚ ਸੀ ਤੇ ਸਿੱਖ ਯੂਥ ਹੈ ਸੁਸਾਇਟੀ ਵਾਲੇ ਜਿਹੜੇ ਨੇ ਦਲ ਸਿੰਘ ਢੇਸੀ, ਉਹ ਫੰਕਸ਼ਨ ਕਰਾਇਆ ਕਰਦੇ ਸਨ ਤੇ ਉਹ ਫੰਕਸ਼ਨ ਕਰਾ ਕੇ ਫਿਰ ਜਿਹੜਾ ਉਹਦੀ ਖਬਰ ਰਿਲੀਜ਼ ਕਰਿਆ ਕਰਦੇ ਸਨ। ਤੇ ਮੈਨੂੰ ਯਾਦ ਹੈ ਮੇਰੇ ਸਾਹਮਣੇ ਬੈਠਿਆਂ ਲਿਖਿਆ ਭਾਈ ਦਲਜੀਤ ਸਿੰਘ ਦਾਦੂਵਾਲ ਤੇ ਆਪਣੇ ਆਪ ਨੂੰ ਕਹਿੰਦੇ ਮੇਰੇ ਨਾਲ ਸੰਤ ਲਿਖੋ। ਮੈਂ ਇਸ ਗੱਲ ਦਾ ਗਵਾਹ ਵਾਂ ਔਰ ਉਸ ਨੇ ਸੰਤ ਲਿਖਵਾਉਣ ਦੇ ਵਾਸਤੇ ਬੜਾ ਜ਼ੋਰ ਲਾਇਆ, ਪਰ ਜਦੋਂ ਉਹ ਖਬਰ ਬਣ ਕੇ ਆਈ ਤੇ ਚਲਾ ਜਾ ਚੁੱਕਾ ਸੀ ਤੇ ਮੈਂ ਉਹ ਚੋਂ ਕਟਵਾ ਕੇ ਤੇ ਭਾਈ ਬਲਜੀਤ ਸਿੰਘ ਦਾਦੂਵਾਲ ਕਰਾਇਆ ਸੀ ਤੇ ਬਾਅਦ ਵਿੱਚ ਆਪਣੇ ਆਪ ਨੂੰ ਸੰਤ ਫਿਰ ਵੀ ਕਹਿਣ ਲੱਗ ਪਿਆ। ਔਰ ਦਾਦੂ ਪਿੰਡ ਨੂੰ ਵੀ ਇਹਨੇ ਦਾਦੂ ਸਾਹਿਬ ਕਹਿਣਾ ਸ਼ੁਰੂ ਕਰ ਦਿੱਤਾ, ਯਾਨੀ ਕਿ ਆਪਣੇ ਆਪ ਨੂੰ ਗੁਰੂਆਂ ਔਰ ਪਰਮਾਤਮਾ ਦੇ ਦਰਜੇ ਤੇ ਲੈ ਆਂਦਾ। ਜੋ ਕੁਝ ਬਾਕੀ ਸਾਧ ਟੋਲਾ ਕਰਦਾ ਹੈ, ਭਾਵੇਂ ਉਹ ਸਰਸਾ ਹੈ, ਭਾਵੇਂ ਬਿਆਸਾ ਹੈ, ਭਾਵੇਂ ਮਸਤੂਆਣਾ ਹੈ, ਉਹ ਸਾਰੀ ਹਰਕਤ ਇਹਨੇ ਸ਼ੁਰੂ ਕਰ ਦਿੱਤੀ। ਖੈਰ, ਮੈਂ ਕਹਿ ਰਿਹਾ ਸੀ ਵੀ ਇਹ ਸਾਰਾ ਟੋਲਾ ਇੱਕੋ ਹੀ ਹੈ। ਵਿਹਲੜ ਲੋਕ ਨੇ ਜਿਹੜੇ ਕਿ ਕੁਝ ਬਿਨਾਂ ਕੀਤਿਓਂ ਲੋਕਾਂ ਦਾ ਧਾਨ ਖਾਂਦੇ ਨੇ ਔਰ ਹਰਾਮ ਤੇ ਪਲਦੇ ਨੇ। ਮੈਂ ਸਮਝਦਾ ਵੀ ਇਹਨਾਂ ਲੋਕਾਂ ਨੇ ਹੀ ਸਿੱਖੀ ਦਾ ਸਭ ਤੋਂ ਜ਼ਿਆਦਾ ਬੇੜਾ ਗਰਕ ਕੀਤਾ ਹੈ। ਇਹਨਾਂ ਨੂੰ ਐਸੇ ਕਰਕੇ ਚਿੱਟੀ ਸਿਉਂਕ ਕਹਿੰਦਾ ਹੁੰਦਾ। ਚਿੱਟੀ ਸਿਉਂਕ ਦਾ ਨਾਂ ਦੇਣ ਦਾ ਮਤਲਬ ਇਹ ਸੀ ਵੀ ਜਿਹੜੀ ਸਿਉਂਕ ਜਿਸ ਤਰ੍ਹਾਂ ਲੱਕੜ ਤੇ ਕਾਗਜ਼ ਨੂੰ ਖਾ ਜਾਂਦੀ ਹੈ, ਗ੍ਰੰਥਾਂ ਨੂੰ ਖਾ ਜਾਂਦੀ ਹੈ, ਇਸੇ ਤਰ੍ਹਾਂ ਚਿੱਟੀ ਸਿਉਂਕ ਜਿਹੜੀ ਹੈ ਪੰਥ ਨੂੰ ਖਾ ਰਹੀ ਹੈ, ਪੰਥ ਦੇ ਮਹਿਲ ਦੀਆਂ ਜਿਹੜੀਆਂ ਇਮਾਰਤ ਉਸ ਨੂੰ ਨਸ਼ਟ ਕਰ ਰਹੀ, ਖਤਮ ਕਰ ਰਹੀ ਹੈ। ਫਿਰ ਦਾਦੂਵਾਲ ਵੀ ਕਹਿੰਦੇ ਆ ਕਿ ਭਾਈ ਪੰਥਪ੍ਰੀਤ ਸਿੰਘ ਜਿਹੜੇ ਨੇ ਉਹ ਆਪਣੇ ਆਪ ਨੂੰ ਐਸਟੈਬਲਿਸ਼ ਕਰਨ ਵਾਸਤੇ ਜਾਂ ਮਿਸ਼ਨਰੀਆਂ ਦਾ ਨਾਮ ਹੀ ਲਾ ਦਿੰਦੇ ਆ ਵੀ ਆਪਣੇ ਆਪ ਨੂੰ ਐਸਟੈਬਲਿਸ਼ ਕਰਨ ਵਾਸਤੇ ਵਿਵਾਦਿਤ ਮਸਲਿਆਂ ਬਾਰੇ ਗੱਲ ਕਰਦੇ ਹਨ। ਵਿਵਾਦਿਤ ਮਸਲਿਆਂ ਬਾਰੇ ਗੱਲ ਨਹੀਂ ਕਰਨੀ ਚਾਹੀਦੀ। ਵਿਵਾਦਿਤ ਮਸਲੇ ਤਾਂ ਦੋ ਹੀ ਨੇ, ਇੱਕ ਦਸਮ ਗ੍ਰੰਥ, ਅਖੌਤੀ ਦਸਮ ਗ੍ਰੰਥ ਜਿਹੜਾ ਬਚਿੱਤਰ ਨਾਟਕ ਹੈ, ਉਹ ਵਿਵਾਦਤ ਮਸਲਾ ਹੈ। ਦੂਜਾ ਰਹਿਤ ਮਰਿਆਦਾ ਜਿਹੜੀ ਕਿ ਅਕਾਲ ਤਖਤ ਤੋਂ ਇਹ ਕਹਿੰਦੇ ਵੀ ਲਾਗੂ ਕੀਤੀ ਗਈ ਹੈ, ਕੀ ਉਹ ਸਹੀ ਸਹੀ ਰਹਿਤ ਮਰਿਆਦਾ ਹੈ ਕਿ ਨਹੀਂ? ਕੀ ਉਹ ਡੇਰਿਆਂ ਵਾਲੇ ਮੰਨਦੇ ਹਨ ਕਿ ਜਿਨ ਜਿਨ੍ਹਾਂ ਡੇਰਿਆਂ ਤੋਂ ਦੀ ਇਹ ਨੁਮਾਇੰਦਗੀ ਕਰਦੇ ਨੇ, ਉਹ ਡੇਰਿਆਂ ਵਾਲੇ ਨਹੀਂ ਮੰਨਦੇ? ਉਹ ਰਹਿਤ ਮਰਿਆਦਾ ਜਿਹੜੀ ਹੈ ਉਹ ਵਿਵਾਦਤ ਹੈ। ਦੋ ਹੀ ਮਸਲੇ ਵਿਵਾਦਤ ਨੇ, ਪੰਥ ਦੇ ਕੋਈ ਮਸਲਾ ਵਿਵਾਦਤ ਨਹੀਂ। ਜੋ ਪੰਥਪ੍ਰੀਤ ਸਿੰਘ ਗੱਲ ਕਰਦਾ ਹੈ, ਜੋ ਰਣਜੀਤ ਸਿੰਘ ਢੱਡਰੀਆਂ ਗੱਲ ਕਰਦਾ, ਜੋ ਪ੍ਰੋਫੈਸਰ ਦਰਸ਼ਨ ਸਿੰਘ ਕਹਿੰਦਾ, ਜੋ Harjinder Singh Dilgeer ਕਹਿੰਦਾ, ਜੋ ਸ਼ਿਵਦੇਵ ਸਿੰਘ ਕਹਿੰਦਾ, ਜੋ ਇੰਦਰ ਸਿੰਘ ਘੱਗਾ ਕਹਿੰਦਾ, ਜੋ ਜਿੰਨੇ ਵੀ ਇਹ ਬੋਲ ਮੈਂ ਨਾਂ ਲੈ ਰਿਹਾ, ਇਹਨਾਂ ਦੇ ਨਾਲ ਦਰਜਨ, ਤਕਰੀਬਨ ਇੱਕ ਦਰਜਨ ਹੋਰ ਵੱਡੇ ਪ੍ਰਚਾਰਕ ਹਨ ਤੇ ਇੱਕ ਸੌ ਜਿਹੜੇ ਨੇ ਉਹ ਨਾਲ ਦੇ ਸਾਥੀ ਪ੍ਰਚਾਰਕ ਹਨ ਸਾਡੇ ਤੋਂ ਜਿਹੜੀ ਤੀਜੀ ਸਟੇਜ ਤੇ ਆਏ ਹਨ, ਉਹ ਸਾਰੇ ਦੇ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਦਾ ਪ੍ਰਚਾਰ ਕਰਦੇ, ਉਹਦੀ ਕਥਾ ਕਰਦੇ ਆ। ਸੋ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਨਾ ਜੇਕਰ ਇਹਨਾਂ ਨੂੰ ਵਿਵਾਦਤ ਲੱਗਦਾ ਹੈ ਤੇ ਮੈਂ ਇਹ ਸਮਝਾਂਗਾ ਕਿ ਇਹ ਜਿਹੜੇ ਨੇ ਸਿੱਖ ਨਹੀਂ, ਗੁਰੂ ਨਾਨਕ ਦੀ ਸਿੱਖਿਆ ਦੇ ਉਲਟ ਨੇ। ਔਰ ਇਹ ਪੁਰਾਣਾ ਰਮਾਇਣ, ਮਹਾਭਾਰਤ, ਪੁਰਾਣਿਕ ਕਹਾਣੀਆਂ, ਗੱਪ, ਕਰਾਮਾਤਾਂ, ਜਾਦੂ ਦੀਆਂ ਕਹਾਣੀਆਂ ਜਿਹੜੀਆਂ ਨੇ ਉਹਨਾਂ ਦਾ ਪ੍ਰਚਾਰ ਕਰਨਾ ਚਾਹੁੰਦੇ, ਜਿਨ੍ਹਾਂ ਨੂੰ ਗੁਰੂ ਨਾਨਕ ਨੇ ਰੱਦ ਕੀਤਾ ਉਸ ਨੂੰ ਐਸਟੈਬਲਿਸ਼ ਕਰਨਾ ਚਾਹੁੰਦੇ ਆ। ਐਸਟੈਬਲਿਸ਼ ਪ੍ਰਚਾਰਕ ਆਪਣੇ ਆਪ ਨੂੰ ਨਹੀਂ ਕਰ ਰਹੇ, ਐਸਟੈਬਲਿਸ਼ ਇਹ ਕਰ ਰਹੇ ਨੇ ਸਿੱਖੀ ਦੇ ਖਿਲਾਫ, ਸਿੱਖੀ ਦੇ ਅੰਦਰ ਜਿਹੜਾ ਹੈ ਉਹ ਸਾਰੇ ਦਾ ਸਾਰਾ ਮਨਮਤ, ਅਨਮਤ, ਬ੍ਰਾਹਮਣ ਮਤ ਜਿਹੜਾ ਹੈ ਉਹ ਗੁਰਮਤਿ ਦੇ ਉਲਟ ਜੋ ਕੁਛ ਹੈ ਉਸ ਸਾਰੇ ਨੂੰ ਇਹ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਵਿਵਾਦਤ ਚੀਜ਼ਾਂ ਨੇ, ਵਿਵਾਦਤ ਚੀਜ਼ਾਂ ਉਹ ਨਹੀਂ ਹਨ ਜਿਹੜੀ ਕਿ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਨੇ। ਮੈਂ ਜੇਕਰ ਇਹ ਗੁਰੂ ਗ੍ਰੰਥ ਸਾਹਿਬ ਨੂੰ ਵਿਵਾਦਤ ਕਰਦੇ ਆ ਕਹਿੰਦੇ ਨੇ ਤੇ ਮੈਂ ਸਮਝਾਂਗਾ ਵੀ ਇਹ ਸਿੱਖ ਅਖਵਾਉਣ ਦੇ ਕਾਬਿਲ ਨਹੀਂ ਹਨ। ਫਿਰ ਮੈਂ ਇਹ ਇਹ ਗੱਲ ਪੁੱਛਣਾ ਚਾਹਾਂਗਾ ਵੀ ਭਾਈ ਤੁਹਾਨੂੰ ਕਿੰਨੀਆਂ ਇਹ ਨੁਕਤੇ ਦੱਸੇ ਗਏ ਨੇ, ਤੁਸੀਂ ਇਹਦਾ ਜਵਾਬ ਦਲੀਲ ਨਾਲ ਦਿੱਤਾ ਹੈ। ਇਹ ਪੁਰਾਤਨ ਇਤਿਹਾਸ ਹੈ। ਜੇ ਪੁਰਾਤਨ ਇਤਿਹਾਸ ਦੀ ਗੱਲ ਹੈ ਤਾਂ ਸੰਤੋਖ ਸਿੰਘ ਤੇ ਮਾਤਾ ਗੁਜਰੀ ਨੂੰ ਉਜੜੀ ਕਹਿੰਦਾ ਹੈ। ਸੰਤੋਖ ਕਹਿੰਦਾ ਕਿ ਗੁਰੂ ਹਰਗੋਬਿੰਦ ਸਾਹਿਬ ਇੱਕ ਤੁਰਕਣੀ ਦਾ ਮੁਸਲਮਾਨੀ ਦਾ ਡੋਲਾ ਕੱਢ ਲਿਆ ਸਨ, ਗੁਰੂ ਹਰਿ ਸਾਹਿਬ ਨੇ ਸੱਤ ਵਿਆਹ ਕੀਤੇ ਹੋਏ ਸਨ, ਗੁਰੂ ਸਾਹਿਬ ਅਫੀਮ ਖਾਂਦੇ ਸਨ, ਇਹ ਸਾਰੀਆਂ ਦੇ ਸਾਰੇ ਨਸ਼ੇ ਕਰਦੇ ਸਨ। ਤੇ ਜੇ ਵਿਵਾਦਤ ਗੱਲ ਜੇ ਜੇਕਰ ਇਹੀ ਗੱਲ ਪੁਰਾਤਨ ਇਤਿਹਾਸ ਹੈ ਤੇ ਇਹ ਜੇ ਪੁਰਾਤਨ ਇਤਿਹਾਸ ਜੋ ਕੁਝ ਲਿਖਿਆ ਹੋਇਆ ਕੀ ਇਹ ਮੰਨ ਲਓਗੇ? ਪੁਰਾਤਨ ਇਤਿਹਾਸ ਲਿਖਣਾ ਹੈ ਤੇ ਇੱਕ ਜਨਮ ਸਾਖੀ ਤਾਂ ਗੁਰੂ ਨਾਨਕ ਸਾਹਿਬ ਨੂੰ ਭਾਈ ਬਾਲੇ ਦੀ ਲੜਕੀ ਨਾਲ ਭੋਗ ਕਰਦਾ ਵੀ ਦਿਖਾ ਦਿੰਦੀ ਵੀ ਉਹਨੂੰ ਖੁਸ਼ ਕਰਨ ਵਾਸਤੇ ਭੋਗ ਕਰਦੇ ਹਨ। ਫਿਰ ਜੇ ਇੱਕ ਗੱਲ ਹੀ ਕਰਨੀ ਹੈ ਤਾਂ ਇਸ ਤਰ੍ਹਾਂ ਦੀਆਂ ਸਾਡੇ ਕੋਲ ਇੰਨੀਆਂ ਸ਼ਰਮਨਾਕ ਚੀਜ਼ਾਂ ਨੇ ਇਤਿਹਾਸ 'ਚ ਪਈਆਂ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਵੀ ਪੁਰਾਤਨ ਇਤਿਹਾਸ ਹੈ। ਪੁਰਾਤਨ ਦਾ ਇਤਿਹਾਸ ਕਾਇਮ ਰੱਖਣਾ ਹੈ ਤਾਂ ਗੁਰੂ ਸਾਹਿਬ ਦੀ ਸ਼ਖਸੀਅਤ ਜਿਹੜੀ ਬਹੁਤ ਨੀਵੀਂ ਡਿੱਗ ਪਵੇਗੀ। ਅਸਲ 'ਚ ਤੁਸੀਂ ਸ਼ਾਇਦ ਚਾਹੁੰਦੇ ਹੀ ਹੋ ਕਿ ਲੋਕ ਗੁਰੂਆਂ ਨੂੰ ਭੁੱਲ ਜਾਣ ਤੇ ਇਹਨਾਂ ਸਾਧਾਂ ਨੂੰ ਮੱਥਾ ਟੇਕਣ। ਇਸੇ ਕਰਕੇ ਤੁਹਾਡੇ ਡੇਰਿਆਂ 'ਚ ਕਿਹਾ ਜਾਂਦਾ ਹੈ ਕਿ ਸਾਡੇ ਮਹਾਂਪੁਰਖ ਕਹਿੰਦੇ ਆ, ਸਾਡੇ ਬਾਬਾ ਜੀ ਕਹਿੰਦੇ ਹਨ। ਕਦੇ ਕਿਸੇ ਨੇ ਕਿਹਾ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਹੈ, ਕਦੇ ਕਿਸੇ ਨੇ ਕਿਹਾ ਗੁਰੂ ਨਾਨਕ ਦੀ ਸਿੱਖਿਆ ਹੈ। ਇਹ ਸਾਰੇ ਦੇ ਸਾਰੇ ਡੇਰੇਦਾਰ ਸਾਧ ਜਿਹੜੇ ਨੇ ਇਹ ਗੁਰੂ ਨਾਨਕ ਨੂੰ ਕੱਢ ਕੇ ਇੱਥੇ ਆਪਣੀਆਂ ਕਰਾਮਾਤਾਂ ਪਾਉਣੀਆਂ ਚਾਹੁੰਦੇ ਹਨ। ਕੋਈ ਆਪਣੇ ਆਪ ਨੂੰ ਗੁਰੂ ਨਾਨਕ ਦਾ ਅਵਤਾਰ ਕਹਿੰਦਾ ਹੈ, ਕੋਈ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਦਾ ਅਵਤਾਰ ਕਹਿੰਦਾ ਹੈ, ਕੋਈ ਕਹਿੰਦਾ ਗੁਰੂ ਗੋਬਿੰਦ ਸਿੰਘ ਦੋ ਹਜ਼ਾਰ ਸੋਲਾਂ ਵਿੱਚ ਆ ਜਾਣਗੇ, ਆਏ ਤਾਂ ਕੋਈ ਨਹੀਂ ਗਏ, ਸ਼ਾਇਦ ਇਕਬਾਲ ਸਿੰਘ ਦੇ ਘਰ ਜੰਮੇ ਹੋਣ। ਇਹ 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 ਸਾਰੇ ਦੇ ਸਾਰੇ ਸਾਧ ਜਿਹੜੇ ਨੇ ਇਹਨਾਂ ਦਾ ਇੱਕੋ ਇੱਕ ਨਿਸ਼ਾਨਾ ਹੈ ਬਈ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਦਾ ਪ੍ਰਚਾਰ ਬੰਦ ਕਰ ਦਿੱਤਾ ਜਾਵੇ, ਧਰਮ ਦਾ ਪ੍ਰਚਾਰ ਬੰਦ ਕਰ ਦਿੱਤਾ ਜਾਵੇ। ਇੱਥੇ ਜਾਦੂਆਂ ਦੀਆਂ ਕਹਾਣੀਆਂ, ਕਰਾਮਾਤਾਂ, ਰਾਮ, ਕ੍ਰਿਸ਼ਨ, ਮਹਾਭਾਰਤ, ਰਮਾਇਣ ਤੇ ਪੁਰਾਣ ਦੀਆਂ ਗੱਪ ਕਹਾਣੀਆਂ ਜਿਹੜੀਆਂ ਨੇ ਉਹਨਾਂ ਦਾ ਪ੍ਰਚਾਰ ਕੀਤਾ ਜਾਵੇ।
ਫਿਰ ਇੱਕ ਗੱਲ ਦਾਦੂਵਾਲ ਨੇ ਹੋਰ ਕਹੀ, ਕਿੰਨੀਆਂ ਕੁਰਬਾਨੀਆਂ, ਸਦੀਆਂ ਦੀਆਂ ਕੁਰਬਾਨੀਆਂ ਦੇ ਕੇ, ਲਫ਼ਜ਼ ਸਦੀਆਂ ਦੀਆਂ ਕੁਰਬਾਨੀਆਂ ਦੇ ਕੇ ਜੋ ਜੋਤ ਕਾਇਮ ਰੱਖੀ ਹੈ ਦਰਬਾਰ ਸਾਹਿਬ 'ਚ। ਦਰਬਾਰ ਸਾਹਿਬ 'ਚ ਸਦੀਆਂ ਦੀਆਂ ਕੁਰਬਾਨੀਆਂ ਕਰਕੇ ਕੋਈ ਜੋਤ ਕਾਇਮ ਨਹੀਂ ਰੱਖੀ ਗਈ। ਦਰਬਾਰ ਸਾਹਿਬ 'ਚ ਜੋਤ ਉਦੋਂ ਜਗਦੀ ਹੁੰਦੀ ਸੀ ਜਦੋਂ ਇੱਥੇ ਬਿਜਲੀ ਨਹੀਂ ਸੀ, ਤੇ ਜਦੋਂ ਕੁਈਨ ਐਲਿਜ਼ਬਥ ਦੀ ਜਿਹੜੀ ਮਨਾਈ ਗਈ ਸ਼ਤਾਬਦੀ, ਤੇ ਉਦੋਂ ਜਿਹੜੀ ਦਰਬਾਰ ਸਾਹਿਬ 'ਚ ਬਿਜਲੀ ਲਿਆਂਦੀ ਗਈ ਹੈ, ਤੇ ਉਸ ਤੋਂ ਬਾਅਦ ਜੋਤ ਜਿਹੜੀ ਹੈ ਉਹਦੀ ਕਿਤੇ ਵੀ ਜ਼ਰੂਰਤ ਨਹੀਂ ਪਈ। ਬੜੀਆਂ ਜਿਹੜੀਆਂ ਧੂਫ ਤੇ ਜੋਤ ਜਗਾਉਣ ਦੇ ਜਿਹੜੇ ਸਨ, ਉਹ ਸਾਰੇ ਦੇ ਸਾਰੇ ਕੰਮ ਖਤਮ ਕਰ ਦਿੱਤੇ ਗਏ ਸਨ। ਪਰ ਕਿਉਂਕਿ ਨਿਰਮਲੇ ਪੁਜਾਰੀ ਸਨ, ਇੱਥੋਂ ਦੇ ਉਦਾਸੀ ਪੁਜਾਰੀ ਸਨ, ਇਹ ਉਹੀ ਸਨ ਜਿਹੜਾ ਨੇ ਨਿਰਮਲਿਆਂ ਨੇ ਜਾ ਕੇ ਗੁਰਬਿਲਾਸ ਪਾਤਸ਼ਾਹੀ ਛੇਵੀਂ ਲਿਖਿਆ, ਜਿਹੜਾ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹਰ ਥਾਂ ਤੇ, ਇਹ ਉਹੀ ਨਿਰਮਲੇ ਸਨ, ਉਹੀ ਮਹੰਤ ਸਨ ਜਿਨ੍ਹਾਂ ਕੋਲ ਗੁਰਦੁਆਰੇ ਆਜ਼ਾਦ ਕਰਾਇਆ, ਉਹੀ ਜਿਹੜੇ ਸਨ ਜੋਤ ਜਗਾਉਂਦੇ ਸਨ। ਜੋਤ ਜਗਾਉਣ ਦਾ ਜਿਸ ਤਰ੍ਹਾਂ ਮੈਂ ਪਹਿਲਾਂ ਜ਼ਿਕਰ ਕਰ ਹਟਿਆ, ਗੁਰੂ ਨਾਨਕ ਸਾਹਿਬ ਨੇ ਪੁਰੀ ਵਿੱਚ ਜਾ ਕੇ ਕਹਿਤਾ ਸੀਗਾ ਬਈ ਜਿਹੜੀ ਆਰਤੀ ਜਿਸ ਨੂੰ ਤੁਸੀਂ ਕਹਿੰਦੇ ਹੋ ਗਗਨ ਮੈਂ ਥਾਲ ਰਵ ਚੰਦ ਦੀਪ ਆਪਣੇ ਤਾਰਕ ਮੰਡਲ ਜਗ ਮੋਤੀ ਧੂਪ ਬਲਿਆਨੋ ਪਵਨ ਚੌਰੋ ਕਰੇ ਸਗ ਬਨ ਰਾਇ ਤੁਮਨੇ ਜੁੱਤੀ ਕੈਸੀ ਆਰਤੀ ਹੋਏ ਭਵ ਖੰਡਾ ਤੇਰੀ ਆਰਤੀ। ਇਹ ਇਹ ਜਿਹੜੀ ਆਰਤੀ ਹੈ ਇਹਦੇ ਵਿੱਚ ਇਹ ਤੁਹਾਡੇ ਦੀਵਿਆਂ ਦਾ ਖੰਡਨ ਕਰਕੇ ਦੱਸਿਆ ਵੀ ਦੀਵੇ ਤਾਂ ਉੱਪਰ ਦੋ ਜਗਣ ਡੇ ਆ, ਕੁਦਰਤ ਨੇ ਜਗਾਏ ਆ, ਤੇ ਤਾਰੇ ਸਾਰੇ ਦੇ ਸਾਰੇ ਜਿਹੜੇ ਨੇ ਇਹ ਮੋਤੀ ਨੇ, ਇਹ ਵੀ ਮੋਤੀ ਵੀ ਚਮਕਦੇ ਨੇ, ਇੱਥੇ ਹੋਰ ਦੀਵਿਆਂ ਦੀ ਲੋੜ ਨਹੀਂ ਹੈ। ਤੋ ਜਿਹੜੀ ਜੋਤ ਜਗਾਉਣ ਦੀ ਗੱਲ ਕਰਦਾ ਹੈ ਇਹ ਬਲਜੀਤ ਸਿੰਘ ਦਾਦੂਵਾਲ, ਉਹ ਜੋਤ ਕੋਈ ਜੋਤ ਨਹੀਂ ਸੀ, ਇਸ ਤਰ੍ਹਾਂ ਦੀ ਕੋਈ ਸਿੱਖੀ 'ਚ ਕੋਈ ਜੋਤ ਨਹੀਂ ਹੁੰਦੀ। ਇਹ ਸਾਰੀ ਅਗਨੀ ਪੂਜਾ ਹੈ। ਅਗਨੀ ਪੂਜਾ ਜਿਹੜੀ ਹੈ ਉਹ ਬ੍ਰਾਹਮਣਵਾਦ ਹੈ। ਫਿਰ ਮੈਂ ਇੱਕ ਹੋਰ ਕਹਿਣਾ ਵੀ ਸਰਸੇ ਦੇ ਖਿਲਾਫ ਜਿਹੜਾ ਦਾਦੂਵਾਲ ਜਿਹੜਾ ਬੋਲਦਾ ਹੈ, ਸਰਸੇ ਦੇ ਖਿਲਾਫ ਬੋਲਦਾ ਹੈ, ਪਰ ਇਹ ਰਾਧਾ ਸੁਆਮੀ ਦੇ ਖਿਲਾਫ ਨਹੀਂ ਬੋਲਦਾ। ਉਹ ਰਾਧਾ ਸੁਆਮੀ ਜਿਹੜਾ ਇਹਦੇ ਆਪਣੀ ਸ਼ਾਦੀ ਵਿੱਚ ਸ਼ਾਮਲ ਹੋਇਆ, ਕੋਈ ਮੈਨੂੰ ਕਿਸੇ ਨੇ ਕਿਹਾ ਵੀ ਇਹਦੀ ਸ਼ਾਦੀ ਜਿਹੜੀ ਹੈ ਇਹਦੀ ਤੋਂ ਅੱਧੀ ਸਾਲ ਦੀ, ਅਠਾਰਾਂ ਸਾਲ ਤੇ ਛੱਤੀ ਸਾਲ, ਮੈਂ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਮੈਂ ਕਹਿੰਦਾ ਜਿੰਨਾ ਮਰਜ਼ੀ ਹੋ ਸਕਦਾ ਇਹਦੇ 'ਚ ਕੋਈ ਫਰਕ ਨਹੀਂਗਾ, ਉਹ ਉਹਨਾਂ ਦੇ ਮਨ ਦੀ ਮਰਜ਼ੀ ਤੇ ਸ਼ਾਦੀ ਹੋ ਗਈ ਹੈ। ਪਰ ਉਸ ਸ਼ਾਦੀ ਦੀ ਅਸਲ ਗੱਲ ਜਿਹੜੀ ਹੈ ਵੀ ਉਹਦੇ 'ਚ ਰਾਧਾ ਸੁਆਮੀ ਆਪ ਸ਼ਾਮਿਲ ਹੋਇਆ ਹੈ, ਔਰ ਉੱਥੇ ਰਾਧਾ ਸੁਆਮੀ ਦੀ ਜੈ, ਔਰ ਉੱਥੇ ਜਿਹੜਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੇਅਦਬੀ ਕੀਤੀ ਗਈ ਹੈ, ਉਦੋਂ ਦਾਦੂਵਾਲ ਨੂੰ ਕੁਛ ਨਜ਼ਰ ਨਹੀਂ ਆਇਆ, ਉਹਦੇ ਖਿਲਾਫ ਕਦੇ ਨਹੀਂ ਬੋਲਿਆ। ਉਹ ਗੁਰੂ ਗੋਬਿੰਦ ਸਿੰਘ ਵਰਗੇ ਕੱਪੜੇ ਜਿਹੜੇ ਕਿ ਇੱਕ ਮੂਰਤ 'ਚ ਬਣਾਏ ਗਏ ਨੇ, ਅਸਲੀ ਪਹਿਰਾਵਾ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਇਹ ਨਹੀਂ ਸੀਗਾ, ਇਹ ਇੱਕ ਆਰਟਿਸਟ ਦਾ ਪਹਿਰਾਵਾ ਸੀਗਾ ਜਿਹੜਾ ਉਹਨੇ ਪਾਇਆ। ਉਸ ਜਿਹੜੀ ਕਿਉਂਕਿ ਲੋਕਾਂ ਦੇ ਮਨਾਂ 'ਚ ਬੈਠ ਚੁੱਕੀ ਸੀ, ਉਹਦੇ ਖਿਲਾਫ ਤੁਸੀਂ ਜੇ ਸਿੱਖਾਂ ਨੇ ਪ੍ਰਚਾਰ ਉਹਦੇ ਖਿਲਾਫ ਪ੍ਰੋਟੈਸਟ ਕੀਤਾ ਤੇ ਸਹੀ ਕੀਤਾ, ਪਰ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਰਾਧਾ ਸੁਆਮੀ ਦੀ ਜੈ ਦੇ ਨਾਅਰੇ ਲਾਏ ਗਏ, ਜੈਕਾਰੇ ਛੱਡੇ ਗਏ, ਉਹ ਤੁਹਾਨੂੰ ਤਕਲੀਫ ਨਹੀਂ ਹੋਈ। ਉਹ ਇੱਕ ਅਖੌਤੀ ਸਰ ਜਿਹੜੀ ਹੈ ਸਤਿਕਾਰ ਕਮੇਟੀ ਹੈ, ਉਹਨੂੰ ਕੋਈ ਪਤਾ ਨਹੀਂ ਲੱਗਿਆ, ਉਹਨਾਂ ਇਹਨੂੰ ਤਲਬ ਨਹੀਂ ਕੀਤਾ, ਉਹਨੂੰ ਸਜ਼ਾ ਨਹੀਂ ਦਿੱਤੀ। ਇਹ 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 ਇਹੋ ਜਿਹੇ ਪਖੰਡ ਜਿਹੜੇ ਨੇ ਇਹ ਦਾਦੂਵਾਲ ਨੂੰ ਜਿਹੜੇ ਨੇ ਸ਼ੋਭਾ ਨਹੀਂ ਦਿੰਦੇ, ਇਹ ਆਪਣੇ ਆਪ ਨੂੰ ਜਥੇਦਾਰ ਕਹਿੰਦਾ। ਹੁਣ ਅਸਲ ਕਹਾਣੀ ਕੀ ਹੈ? ਇਹ ਸਾਰੀ ਦੀ ਸਾਰੀ ਗੁਰਬਚਨ ਸਿੰਘ ਨੇ ਤੇ ਉਸ ਤੋਂ ਬਾਅਦ ਦਾਦੂਵਾਲ ਨੇ ਕਿਉਂ ਕੀਤੀ? ਅਸਲ ਕਹਾਣੀ ਇਹ ਹੈ ਕਿ ਮਾਲਵੇ ਦੇ ਇਲਾਕੇ ਵਿੱਚ ਸਰਸੇ ਵਾਲੇ ਸਾਧ ਦੇ ਖਿਲਾਫ ਸਭ ਤੋਂ ਵੱਧ ਪ੍ਰਚਾਰ ਪੰਥਪ੍ਰੀਤ ਸਿੰਘ ਨੇ ਕੀਤਾ। ਹਰ ਪਿੰਡ ਵਿੱਚ ਜਾ ਕੇ ਇਸਨੇ ਪ੍ਰਚਾਰ ਕੀਤਾ, ਥਾਂ ਥਾਂ ਤੇ ਇਹਨੇ ਜਾ ਕੇ ਸਿੱਖੀ ਦੀ ਜੋਤ ਜਗਾਈ ਹੈ। ਉਹ ਜੋਤ ਨਹੀਂ ਜਿਹੜੀ ਦੀਵੇ ਜਗਾਉਂਦੇ ਆ, ਇਹਨੇ ਗਿਆਨ ਦੀ ਜੋਤ ਜਗਾਈ ਹੈ। ਸਿੱਖੀ ਵਿੱਚ ਜੋਤ ਜਿਹੜੀ ਗਿਆਨ ਦੀ ਜੋਤ ਹੈ। ਜਦੋਂ ਅਸੀਂ ਜੋਤ ਦੀ ਗੱਲ ਕਰਦੇ ਹਾਂ, ਜੋਤੀ ਜੋਤ ਸਮਾਣਾ, ਤੇ ਉਹ ਵੀ ਜੋਤ ਜੋਤ ਵਿੱਚ ਸਮਾ ਜਾਂਦੀ ਹੈ ਜਿਹੜੀ ਹੈ। ਇਸੇ ਤਰ੍ਹਾਂ ਜਦੋਂ ਕਹਿੰਦੇ ਗੁਰੂ ਨਾਨਕ ਸਾਹਿਬ ਦੀ ਜੋਤ ਗੁਰੂ ਅੰਗਦ ਸਾਹਿਬ ਵਿੱਚ ਆ ਗਈ, ਤੇ ਉਹ ਜੋਤ ਕੋਈ ਰੋਸ਼ਨੀ ਨਹੀਂ ਸੀ ਆਈ, ਗੁਰੂ ਸਾਹਿਬ ਦਾ ਗਿਆਨ ਆਇਆ ਸੀਗਾ। ਤੋ ਇਸਨੇ ਜੋਤ ਜਗਾਈ ਸਿੱਖੀ ਦੀ ਪੰਥਪ੍ਰੀਤ ਸਿੰਘ ਨੇ ਮਾਲਵੇ ਦੇ ਇਲਾਕੇ 'ਚ। ਸ਼ਾਬਾਸ਼ ਇਸ ਮੇਰੇ ਛੋਟੇ ਵੀਰ ਦੇ ਵੀ ਇਸ ਨੇ ਸਿੱਖੀ ਦਾ ਰੱਜ ਕੇ ਪ੍ਰਚਾਰ ਕੀਤਾ ਤੇ ਪੰਥਪ੍ਰੀਤ ਸਿੰਘ ਦੇ ਪ੍ਰਚਾਰ ਨਾਲ ਮਾਲਵੇ ਵਿੱਚ ਸਰਸੇ ਦਾ ਪ੍ਰਚਾਰ ਰੁਕ ਗਿਆ। ਇਹ Daduwal ਕਹਿੰਦਾ ਵੀ ਦੋ ਹਜ਼ਾਰ ਸੱਤ ਤੋਂ ਬਾਅਦ ਅਸੀਂ ਉਹਨੂੰ ਨਹੀਂ ਵੜਨ ਦਿੱਤਾ ਸਰਸੇ ਵਾਲੇ ਨੂੰ ਪੰਜਾਬ 'ਚ। ਭਾਈ ਕਿਉਂ ਗੱਪਾਂ ਮਾਰਦੇ ਹੋ, ਕਿਉਂ ਕੁਫਰ ਤੋਲਦੇ ਹੋ? ਖੈਰ ਮੈਂ ਇੱਕ ਹੋਰ ਗੱਲ ਕਰ ਰਹਾ ਬਈ ਉਹ ਤਾਂ ਨਹੀਂ ਆਇਆ ਸਰਸੇ ਵਾਲਾ, ਰਾਧਾ ਸੁਆਮੀ ਇੱਥੇ ਬੈਠਾ ਹੈ, ਪੁੱਛੂ ਵਾਲਾ ਇੱਥੇ ਬੈਠਾ ਹੋਇਆ ਹੈ, ਨੂਰ ਮਹਿਲੀਆ ਇੱਥੇ ਬੈਠਾ ਹੈ, ਉਹ ਮਾਨ ਸਿੰਘ ਪਿਓਵਾ ਵੀ ਇੱਥੇ ਤੁਹਾਡੇ ਗੁਆਂਢੀ ਬੈਠਾ ਹੈ। ਸਾਰੇ ਦੇ ਸਾਰੇ ਪੰਜਾਬ 'ਚ ਹੀ ਵਿਚਰ ਰਹੇ ਆ। ਕਿਸੇ ਨੂੰ ਰੋਕਿਆ ਤੁਸੀਂ? ਮਨਮਤ ਦੀਆਂ ਪ੍ਰਚਾਰਕ ਦੀਆਂ ਗੱਲਾਂ ਕਰ ਗੱਪਾਂ ਸੁਣਾਉਂਦੇ ਜਿਹੜੇ ਹਰੀਸ਼ਵਰ ਰੰਧਾਵੇ ਵਾਲਿਆਂ ਦੀ ਗੱਪਾਂ ਆ। ਗੁਰਪ੍ਰੀਤ ਜਿਹੜਾ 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 ਉੱਥੋਂ ਦਾ ਕੌਲਾਂ ਵਾਲਾ ਜਿਹੜਾ ਉਹ ਉਹ ਜਿਹੜਾ ਗੁਰ ਇਕਬਾਲ ਇਹੋ ਜਿਹੀਆਂ ਕਥਾ ਸੁਣਾਉਂਦਾ, ਤੁਸੀਂ ਇਹਨਾਂ ਨੂੰ ਕਦੇ ਰੋਕਿਆ? ਇਹੋ ਜਿਹੀਆਂ ਗੱਪਾਂ ਮਾਰਨ ਤੋਂ, ਝੂਠ ਬੋਲਣ ਤੋਂ, ਕੁਫਰ ਤੋਲਣ ਤੋਂ ਤੁਸੀਂ ਕਦੇ ਰੋਕਿਆ? ਤੇ ਪੰਥਪ੍ਰੀਤ ਸਿੰਘ ਨੇ ਮਾਲਵੇ ਦੇ ਇਲਾਕੇ ਵਿੱਚ ਸਰਸੇ ਵਾਲੇ ਸਾਧ ਨੂੰ ਰੋਕਿਆ, ਤੁਸੀਂ ਨਹੀਂ ਰੋਕਿਆ। ਔਰ ਸਰਸਾ ਵਾਲਾ ਸਾਧ ਇਸ ਤੋਂ ਜ਼ਿਆਦਾ ਔਖਾ ਸੀਗਾ। ਇਸੇ ਕਰਕੇ ਪਹਿਲਾਂ ਤਾਂ ਉਹਨੇ ਗੁਰਬਚਨ ਸਿੰਘ, ਸੁਖਬੀਰ ਬਾਦਲ ਤੇ ਉਹ ਸਾਰਿਆਂ ਦੇ ਨਾਲ ਮਿਲ ਕੇ ਤੇ ਇਹ ਜਿਹੜਾ ਆਪਣੇ ਖਿਲਾਫ ਅਖੌਤੀ ਹੁਕਮਨਾਮਾ ਜਿਹੜਾ ਉਹ ਅਖੌਤੀ ਤੌਰ ਤੇ ਵਾਪਸ ਕਰਵਾਇਆ। ਹੁਕਮਨਾਮਾ ਵੀ ਅਖੌਤੀ ਤੇ ਵਾਪਸੀ ਵੀ ਅਖੌਤੀ, ਸਾਰੇ ਦਾ ਸਾਰਾ ਜਿਹੜਾ ਇਹ ਦੰਭ ਸੀਗਾ ਤੇ ਉਸਨੇ ਵਾਪਸ ਕਰਾਇਆ। ਤੇ ਉਹਦੇ ਖਿਲਾਫ ਜਿਹੜੀ ਐਜੀਟੇਸ਼ਨ ਵਿੱਢੀ ਹੈ, ਜਿਹੜੀ ਗੁਰਬਚਨ ਨੇ ਆਪ ਮੰਨਿਆ ਕਿ ਮੈਨੂੰ ਸਿਆਸੀ ਕਾਰਨਾਂ ਕਰਕੇ ਕਰਨਾ ਪਿਆ ਸੀ, ਤੇ ਜੋ ਪੰਥਪ੍ਰੀਤ ਸਿੰਘ ਨੇ ਉਹਦੇ ਖਿਲਾਫ ਜਿਹੜੀ ਲਹਿਰ ਖੜੀ ਕੀਤੀ ਸੀ ਉਸ ਨੂੰ ਜਥੇਦਾਰ ਅਖੌਤੀ ਜਥੇਦਾਰ ਮੰਨਣ ਤੋਂ ਇਨਕਾਰ ਕੀਤਾ ਸੀ, ਸਾਰੇ ਪਾਸੇ ਮਤੇ ਪਾਸ ਕੀਤੇ ਸਨ। ਉਸ ਗੱਲ ਤੋਂ ਗੁਰਬਚਨ ਸਿੰਘ ਔਖਾ ਸੀ। ਤਾਂ ਗੁਰਬਚਨ ਸਿੰਘ ਨੇ ਜਰਮਨ ਵਾਲਿਆਂ ਨੂੰ ਕਿਹਾ ਵੀ ਇਹਨੂੰ ਬੋਲਣ ਨਾ ਦਿੱਤਾ ਜਾਵੇ, ਇਹਦੇ ਤੋਂ ਵਿਵਾਦਿਤ ਮਸਲਿਆਂ ਬਾਰੇ ਸਵਾਲ ਪੁੱਛੇ ਜਾਣ। ਐਸੀ ਗੁਰਬਚਨ ਸਿੰਘ ਦੀ ਸਾਜ਼ਿਸ਼। ਹੁਣ ਤੁਸੀਂ ਦੇਖੋ, ਕਿਉਂਕਿ ਪੰਥਪ੍ਰੀਤ ਸਿੰਘ ਜਿਹੜਾ ਮਾਲਵੇ ਦੇ ਇਲਾਕੇ 'ਚ ਐਸਟੈਬਲਿਸ਼ ਹੋ ਚੁੱਕਾ ਹੈ, ਬਲਜੀਤ ਸਿੰਘ Daduwal ਨੂੰ ਕੋਈ ਨਹੀਂ ਪੁੱਛਦਾ। ਇਹ ਜੇਕਰ ਸਟੇਜਾਂ ਤੇ ਆ ਕੇ ਤੇ ਜਿਹੜਾ ਆਪਣੇ ਆਪ ਨੂੰ ਫੋਟੋਆਂ ਛਪਾ ਛਪੂ ਕੇ ਅਖਬਾਰਾਂ 'ਚ, ਜਿਸ ਤਰ੍ਹਾਂ ਮੀਡੀਆ ਦਾ ਜਿਹੜਾ ਅੱਜ ਕੱਲ੍ਹ ਮੈਨੇਜ ਕਰਦਾ, ਉਹ ਮੀਡੀਆ ਇਹ ਜ਼ਰੂਰ ਮੈਨੇਜ ਕਰ ਲੈਂਦਾ, ਪਰ ਇਸ ਬੰਦੇ ਨੂੰ ਮਾਲਵੇ 'ਚ ਕੋਈ ਨਹੀਂ ਪੁੱਛਦਾ। ਇਸ ਨੂੰ ਪੰਥਪ੍ਰੀਤ ਸਿੰਘ ਨਾਲ ਜਿਹੜੀ ਚਿੜ ਹੈ, ਸਾਰੇ ਸਿੱਖ ਮਿਸ਼ਨਰੀ ਨਾਲ ਚਿੜ ਹੈ, ਸਾਰੇ ਸਿੱਖ ਪ੍ਰਚਾਰਕਾਂ ਨਾਲ ਇਸ ਨੂੰ ਚਿੜ ਹੈ। ਇਸੇ ਕਰਕੇ Daduwal ਨੇ ਉਹ ਬੋਲੀ ਜਿਹੜੀ ਗੁਰਬਚਨ ਸਿੰਘ ਨੇ ਬੋਲੀ ਹੈ, ਉਹੀ ਬੋਲੀ ਜਿਹੜੀ ਉਸ ਤੋਂ ਵੀ ਜ਼ਿਆਦਾ ਸਖਤ ਭਾਸ਼ਾ ਬੋਲੀ ਵਿੱਚ ਜਿਹੜਾ ਇਸ ਨੇ ਬੋਲਿਆ ਪੰਥਪ੍ਰੀਤ ਸਿੰਘ ਦੇ ਖਿਲਾਫ। ਔਰ ਇਹਨਾਂ ਨੂੰ ਇਹ ਅਸਲ 'ਚ ਮੈਂ ਸਮਝਦਾ ਵੀ ਸਾਰਾ ਨਿਸ਼ਾਨਾ ਇਹਨਾਂ ਦਾ ਵੀ ਜੇ ਸਾਧ ਐਸਟੈਬਲਿਸ਼ ਨਾ ਹੋ ਸਕੇ, ਇਹ ਸਾਰੇ ਸਾਧ ਹੀ ਨੇ, ਭਾਵੇਂ ਕਿਤੇ ਬੈਠਾ ਕੋਈ ਸਰਸੇ ਬੈਠਾ ਜਾਂ ਬਿਆਸਾ 'ਚ ਬੈਠਾ ਤੇ ਪੁੱਛੋ ਬੈਠਾ, ਦਾਦੂ ਪਿੰਡ 'ਚ ਬੈਠਾ ਜਾਂ ਕਿਤੇ ਵੀ ਬੈਠਾ, ਇਹ ਸਾਰੇ ਸਾਧ ਹੀ ਨੇ। ਇਹ ਸਾਰੇ ਲੋਕਾਂ ਦਾ ਪੂਜਾ ਦਾ ਧਾਨ ਖਾਂਦੇ ਨੇ, ਕੁਝ ਕੰਮ ਨਹੀਂ ਕਰਦੇ। ਸਾਰੇ ਦੇ ਸਾਰੇ ਜਿਹੜੇ ਨੇ ਇਹ ਗੁਰੂ ਨਾਨਕ ਦਾ ਪ੍ਰਚਾਰ ਰੋਕਣ ਵਾਸਤੇ ਆਪਣੇ ਆਪ ਨੂੰ ਐਸਟੈਬਲਿਸ਼ ਕਰਨਾ ਚਾਹੁੰਦੇ ਆ। ਪ੍ਰਚਾਰਕ ਐਸਟੈਬਲਿਸ਼ ਨਹੀਂ ਹੁੰਦਾ, ਪ੍ਰਚਾਰਕ ਪ੍ਰਚਾਰ ਕਰਕੇ ਚਲਾ ਜਾਏਗਾ। ਐਸਟੈਬਲਿਸ਼ ਤਾਂ ਜਿਹਨੇ ਡੇਰਾ ਬਣਾਉਣਾ ਉਹਨੇ ਹੋਣਾ। ਤੁਸੀਂ ਡੇਰੇਦਾਰ ਆਪਣੇ ਆਪ ਨੂੰ ਐਸਟੈਬਲਿਸ਼ ਕਰ ਰਹੇ ਹੋ, ਗੁਰੂ ਨਾਨਕ ਨੂੰ ਸਿੱਖੀ ਵਿੱਚੋਂ ਕੱਢ ਰਹੇ ਹੋ, ਗੁਰੂ ਨਾਨਕ ਪੰਜਾਬ ਵਿੱਚੋਂ ਕੱਢ ਰਹੇ ਹੋ, ਗੁਰੂ ਨਾਨਕ ਨੂੰ ਲੋਕਾਂ ਦੇ ਦਿਲਾਂ ਵਿੱਚੋਂ ਕੱਢ ਰਹੇ ਹੋ, ਗੁਰੂ ਗ੍ਰੰਥ ਸਾਹਿਬ ਨੂੰ ਲੋਕਾਂ ਦੇ ਦਿਲਾਂ ਵਿੱਚ ਕੱਢ ਰਹੇ ਹੋ। ਸਾਧਾਂ ਨੂੰ ਜਿਹੜਾ ਤੁਸੀਂ ਗੁਰੂ ਨਾਨਕ ਜਾਂ ਗੁਰੂ ਜਾਂ ਰੱਬ ਜਿਹੜਾ ਬਣਾ ਕੇ ਪੇਸ਼ ਕਰ ਰਹੇ ਹੋ। ਇਹ ਸਾਰੀ ਦੀ ਸਾਰੀ ਤੁਹਾਡੀ ਸਾਜ਼ਿਸ਼ ਹੈ, ਗੁਰੂ ਨਾਨਕ ਦੀ ਸਿੱਖਿਆ ਦੇ ਤੁਸੀਂ ਉਲਟ ਚੱਲ ਰਹੇ ਹੋ। ਫਿਰ ਮੈਂ ਇੱਕ ਇਹ ਇਹ ਇਹਨਾਂ ਵਿਹਲੜ ਸਾਧਾਂ ਨੂੰ ਪੁੱਛਣਾ ਚਾਹਾਂਗਾ ਵੀ ਤੁਸੀਂ ਇਹ ਇਹ ਲਿਖਿਆ ਹੈ ਵੀ ਦਾਦੂ ਨੇ ਜਰਮਨ ਕਿ ਵੀ ਉਹ ਦੁਮਾਲਿਆਂ ਵਾਲੇ ਸਿੱਖ ਨੇ, ਉਹ ਰਹਿਣੀ ਬਹਿਣੀ ਵਾਲੇ ਸਿੱਖ ਨੇ, ਉਹ ਅੰਮ੍ਰਿਤਧਾਰੀ ਸਿੱਖ ਨੇ, ਖੰਡੇ ਦੀ ਪੌਲ ਉਹਨਾਂ ਨੇ ਲਈ ਹੋਈ ਹੈ, ਤੁਸੀਂ ਇਹ ਗੱਲਾਂ ਕਹਿਣ ਡਏ ਹੋ। ਮੈਂ Daduwal ਜੀ ਤੁਹਾਨੂੰ ਪੁੱਛਣਾ ਚਾਹਾਂਗਾ, ਇੱਕ ਮੇਰਾ ਛੋਟਾ ਜਿਹਾ ਚੈਲੰਜ ਹੈ, ਤੁਹਾਨੂੰ ਵੀ ਚੈਲੰਜ ਤੇ ਸਾਰਿਆਂ ਨੂੰ ਚੈਲੰਜ ਹੈ। ਮੈਂ ਤੁਹਾਨੂੰ ਵੀ ਕਹਿਣਾ, ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਜਿਵੇਂ ਪੰਜ ਸ਼ਬਦ ਮੈਂ ਕਹਿਣਾ, ਤੁਸੀਂ ਉਹਨਾਂ ਦੇ ਅਰਥ ਕਰਕੇ ਦੱਸ ਦਿਓ, ਭਾਵੇਂ ਆਪਣੇ ਕੋਲ ਟੀਕਾ ਰੱਖ ਲਿਓ ਗੁਰੂ ਗ੍ਰੰਥ ਸਾਹਿਬ ਦਾ ਕੋਈ, ਤੁਸੀਂ ਤਾਂ ਫਰੀਦਕੋਟੀ ਟੀਕਾ ਹੀ ਪੜ੍ਹਦੇ ਹੋਵੋਗੇ ਸਾਧਾਂ ਵਾਲਾ ਨਿਰਮਲਿਆਂ ਵਾਲਾ, ਉਹੀ ਕੋਲ ਰੱਖ ਲਿਓ ਤੇ ਪੜ੍ਹ ਕੇ ਤੇ ਤੁਸੀਂ ਮੈਨੂੰ ਕੋਈ ਪੰਜ ਸ਼ਬਦਾਂ ਦੇ ਅਰਥ ਜਿਹੜੇ ਮੈਂ ਪੁੱਛਾਂ ਦੱਸ ਦਿਓ, ਮੈਂ ਮੰਨ ਜਾਵਾਂਗਾ ਤੁਹਾਨੂੰ ਵੀ ਕਿੰਨੇ ਕੁ ਸਾਧ ਹੈਗੇ ਹੋ ਜਾਂ ਤੁਹਾਡਾ ਕਿਹੜਾ ਕੋਈ ਸਾਧ ਜਿਹੜਾ ਜਿਹੜੇ ਨੇ ਉਹ ਉਹ ਆ ਕੇ ਤੇ ਗੱਲ ਕਰ ਲਵੇ। ਹੁਣ ਮੈਂ ਤੁਹਾਡੀ ਜਰਮਨ ਵਾਲੇ ਜਿਹੜੇ ਜਿਨ੍ਹਾਂ ਨੂੰ ਤੁਸੀਂ ਰਹਿਤ ਬਹਿਤ ਦੇ ਪੱਕੇ ਕਹਿੰਦੇ ਹੋ, ਦੁਮਾਲਿਆਂ ਵਾਲੇ ਜਿਹੜੇ ਕਹਿੰਦੇ ਹੋ, ਮੈਂ ਇਹਨਾਂ ਨੂੰ ਵੀ ਚੈਲੰਜ ਕਰਨਾ, ਇਹਨਾਂ ਵਿੱਚੋਂ ਕੋਈ ਜਣਾ ਜਪਜੀ ਸਾਹਿਬ ਦਾ ਪਾਠ ਜਿਹੜਾ ਉਹ ਜ਼ਬਾਨੀ ਸੁਣਾ ਦੇ, ਕੋਈ ਪੰਜ ਜਣੇ, ਇੱਕ ਦਿਨ ਨੂੰ ਤਾਂ ਆਉਂਦਾ ਹੋਏਗਾ ਕਿਉਂਕਿ ਗ੍ਰੰਥੀ ਰਹਿ ਚੁੱਕਾ ਹੋਵੇ ਸ਼ਾਇਦ, ਕੋਈ ਪੰਜ ਜਣੇ ਜਪਜੀ ਸਾਹਿਬ ਦਾ ਜ਼ਬਾਨੀ ਪਾਠ ਸੁਣ, ਜੇ ਕਰ ਇਹ ਰਹਿਤੀਏ ਨੇ ਤੇ ਇਹਨਾਂ ਨੂੰ ਜਪਜੀ ਸਾਹਿਬ ਤੇ ਘੱਟੋ ਘੱਟ ਯਾਦ ਹੋਏਗਾ। ਪੰਜ ਬਾਣੀਆਂ ਜਿਨ੍ਹਾਂ ਨੂੰ ਇਹ ਕਹਦੇ ਉਹ ਤਾਂ ਨਹੀਂ ਯਾਦ ਹੋਣੀਆਂ, ਇਹ ਤਾਂ ਜਪਜੀ ਸਾਹਿਬ ਤੇ। ਫਿਰ ਮੈਂ ਇੱਕ ਹੋਰ ਕਹਿਣਾ, ਚਲੋ ਇਹਨਾਂ ਨੂੰ ਕਹੋ ਵੀ ਗੁਟਕਾ ਹੱਥ 'ਚ ਫੜ ਕੇ ਜਪਜੀ ਸਾਹਿਬ ਦਾ ਪਾਠ ਸ਼ੁੱਧ ਕਰਕੇ ਦਿਖਾ ਦੇਣ ਤੇ ਮੈਂ ਤਾਂ ਇਹਨਾਂ ਨੂੰ ਮੰਨ ਜਾਵਾਂਗਾ ਵੀ ਇਹ ਜਿਹੜੇ ਨੇ ਰਹਿਤ ਬਹਿਤ ਵਾਲੇ ਸਿੱਖ ਨੇ, ਇਹ ਜਿਹੜੇ ਨੇ ਇਹ ਦੁਮਾਲੇ ਸਜਾ ਕੇ ਆ ਜਾਂਦੇ ਨੇ, ਇਹ ਪੱਗਾਂ ਬੰਨ੍ਹ ਕੇ ਆ ਜਾਂਦੇ ਨੇ ਤੇ ਸਾਰਾ ਜੀਵਨ ਇਹਨਾਂ ਦਾ ਜਿਹੜਾ ਤੁਸੀਂ ਉੱਥੇ ਜਾ ਕੇ ਦੇਖੋ, ਅਸੀਂ ਤਾਂ ਵੈਸਟ 'ਚ ਬੈਠੇ ਹਾਂ, ਮਗਰਬ 'ਚ ਬੈਠੇ, ਪੱਛਮ 'ਚ ਬੈਠੇ ਹਾਂ, ਅਸੀਂ ਇਹਨਾਂ ਦਾ ਜੀਵਨ ਜਾਣਦੇ ਹਾਂ। ਇਹ ਐਤਵਾਰ ਦੇ ਦਿਨ ਗੁਰਦੁਆਰੇ 'ਚ ਸਕਰਟਾਂ ਪਾ ਕੇ ਤੇ ਚੋਵੇ ਪਾ ਕੇ ਆ ਜਾਂਦੇ ਨੇ ਤੇ ਬਾਕੀ ਦਿਨਾਂ 'ਚ ਜੀਨਾਂ ਪਾਈ ਫਿਰਦੇ ਨੇ ਔਰ ਸਾਰੀਆਂ ਹਰਕਤਾਂ ਕਰਦੇ ਨੇ। ਇਹਨਾਂ 'ਚੋਂ ਕਿੰਨੇ ਜਣੇ ਸ਼ਰਾਬ ਪੀਂਦੇ ਨੇ ਇਹ ਜਿਹੜੇ ਸਾਰੀ ਦੁਨੀਆ ਜਾਣਦੀ ਹੈ। ਇਹਨਾਂ ਚੋਂ ਕਿੰਨੇ ਜਣੇ ਸਾਰਾ ਦਿਨ ਕੁਫਰ ਤੇ ਝੂਠ ਬੋਲਦੇ ਨੇ, ਇਹ ਕਿੰਨੇ ਜਿਹੜੇ ਨੇ ਮੈਡੀਕਲ ਦੱਸ ਕੇ ਤੇ ਜਿਹੜੀਆਂ ਛੁੱਟੀਆਂ ਲੈਂਦੇ ਨੇ, ਬੇਈਮਾਨੀਆਂ ਕਰਦੇ ਨੇ, ਕਿਸ ਤਰ੍ਹਾਂ ਜੇ ਟੈਕਸ ਮਾਰਦੇ ਨੇ, ਸਾਰਾ ਕੁਝ ਪਤਾ ਹੈ। ਇਹ ਕਿਹੜੀ ਸਿੱਖੀ ਹੈ? ਇਹ ਦਿਖਾਵੇ ਦੇ ਤੌਰ ਤੇ ਇਹਨਾਂ ਨੇ ਕਈਆਂ ਨੇ ਕੇਸ ਦਾੜੀ ਰੱਖੇ ਨੇ। ਉਹ ਚਾਲੀ ਬੰਦਿਆਂ ਦੀ ਜਿਹੜੀ ਫੋਟੋ ਉਸ ਗੁਰਪ੍ਰੀਤ ਨਾਲ ਖਿੱਚੀ ਹੋਈ ਉਹ ਮੈਂ ਪਾਈ ਹੋਈ ਹੈ, ਉਹ ਸਾਰੇ ਤੁਸੀਂ ਦੇਖ ਸਕਦੇ ਹੋ। ਤੇ ਆਖਰੀ ਗੱਲ ਕਰਨੀ ਚਾਹਾਂਗਾ, ਗੱਲਾਂ ਤਾਂ ਮੁੱਕਦੀਆਂ ਨੇ, ਗੁਰਪ੍ਰੀਤ ਸਿੰਘ ਬਾਰੇ ਜਿਹੜੀ ਕੱਲ ਸ਼ੇਰੇ ਪੰਜਾਬ ਰੇਡੀਓ ਤੇ ਕੁਲਦੀਪ ਸਿੰਘ ਨੇ ਜਿਹੜਾ ਪੇਸ਼ ਕੀਤਾ, ਇਹਨਾਂ ਨੂੰ ਸ਼ਿਵਦੇਵ ਸਿੰਘ ਨੇ ਇਸ ਗੁਰਪ੍ਰੀਤ ਬਾਰੇ ਜੋ ਕੁਝ ਉਸਨੇ ਕੈਲੀਫੋਰਨੀਆ ਬਾਰੇ, ਉਹਦਾ ਤਾਂ ਨਾਂ ਵੀ ਕੁਝ ਹੋਰ ਹੈ, ਉਹਨੂੰ ਪਤਾ ਨਹੀਂ ਜਿੱਦਾਂ ਰਾਮ ਸਿੰਘ ਧੁੰਮੇ ਨੂੰ ਜਿੱਦਾਂ ਕੇਪੀ ਗਿੱਲ ਨੇ ਅਮਰੀਕਾ ਭਿਜਵਾਇਆ ਸੀ, ਉਸ ਦਾ ਵੀ ਇਸ ਨੂੰ ਵੀ ਕਿਸੇ ਕੇਪੀ ਗਿੱਲ ਜਾਂ ਇੰਟੈਲੀਜੈਂਸ ਏਜੰਸੀ ਨੇ ਉੱਥੇ ਭਿਜਵਾਇਆ ਹੋਵੇ, ਕਿਉਂਕਿ ਹੈ ਤਾਂ ਗਰੀਬੜਾ ਬੰਦਾ ਸੀਗਾ ਤੇ ਡੇਰਿਆਂ ਦੇ ਉੱਤੇ ਆਪਣੀ ਮਾਂ ਦੇ ਨਾਲ ਰਹਿੰਦਾ ਸੀਗਾ ਔਰ ਮਸਾਂ ਰੋਟੀ ਜਿਹੜੀ ਹੈ ਉਹਦੇ ਸਿਰ ਤੇ ਚੱਲਦਾ ਸੀਗਾ। ਉਹਦਾ ਰਾਜ਼ ਜੋ ਸ਼ਿਵਤੇਗ ਸਿੰਘ ਨੇ ਖੋਲ੍ਹਿਆ ਉਹ ਹੋਰ ਵੀ ਸਾਫ਼ ਕਰਦਾ ਹੈ ਵੀ ਇਹ ਬੰਦਾ ਕੋਈ ਨਾ ਕੋਈ ਏਜੰਸੀ ਜਿਹੜੀ ਹੈ ਉਸ ਨੂੰ ਇਸ ਨੇ ਪ੍ਰਮੋਟ ਕੀਤਾ ਹੈ। ਤੇ ਅੱਜ ਉਸ ਦੇ ਮੁਕਾਬਲੇ 'ਚ ਇੱਕੀ ਤਾਰੀਖ ਇੱਕੀ ਮਈ ਨੂੰ ਜਿਹੜੀ ਹੈ ਇਸ ਨੇ ਇੱਕ ਵੀਡੀਓ ਜਾਰੀ ਕੀਤੀ ਹੈ, ਜਿਹਦੇ ਵਿੱਚ ਉਸ ਸ਼ਿਵਦੇਵ ਸਿੰਘ ਨੇ ਜੋ ਗੱਲਾਂ ਕਹੀਆਂ ਉਹਦਾ ਡਿਫੈਂਸ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਐਡੀ ਘਟੀਆ ਬੋਲੀ ਮੈਂ ਇਸ ਦੀ ਕਦੇ ਨਹੀਂ ਦੇਖੀ, ਕਿਸੇ ਹੋਰ ਦੀ ਨਹੀਂ ਦੇਖੀ। ਕਈ ਵਾਰੀ, ਪੰਜ ਛੇ ਵਾਰੀ ਇਸਨੇ ਹਰਾਮਜ਼ਾਦਾ ਲਫ਼ਜ਼ ਵਰਤਿਆ, ਹੋਰ ਵੀ ਕਈ ਲਫ਼ਜ਼ ਵਰਤੇ ਨੇ। ਇਹ ਆਪਣੇ ਆਪ ਨੂੰ ਧਰਮ ਦਾ ਪ੍ਰਚਾਰਕ ਕਹਿੰਦਾ। ਉਹ ਭਾਈ, ਇਹ ਇੱਕ ਇੰਟੈਲੀਜੈਂਸ ਏਜੰਸੀ ਦਾ ਘਟੀਆ ਜਿਹਾ ਜਿਹੜਾ ਹੈ ਉਹ ਕਾਰਤੂਸ ਹੈ, ਜਿਹੜਾ ਸੁੱਕਾ ਹੁਣ ਹੁਣ ਜਿਹੜਾ ਕੱਲ੍ਹ ਚੱਲ ਨਹੀਂ ਸਕਦਾ। ਹੁਣ ਇਹ ਜਿਹੜਾ ਬੇਨਕਾਬ ਹੋ ਚੁੱਕਾ ਹੈ, ਨੰਗਾ ਹੋ ਚੁੱਕਾ ਹੈ। Daduwal ਜੀ, ਤੁਸੀਂ ਜੇ ਤੁਹਾਡੇ ਅੰਦਰ ਜ਼ਰਾ ਵੀ ਗੁਰੂ ਨਾਨਕ ਦੀ ਸਿੱਖੀ ਹੈ ਤਾਂ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ। ਭਾਈ ਪੰਥਪ੍ਰੀਤ ਸਿੰਘ ਸਾਡਾ ਛੋਟਾ ਵੀਰ ਜਿਹੜਾ ਅਸਲ ਸਿੱਖੀ ਦਾ ਪ੍ਰਚਾਰ ਕਰ ਰਿਹਾ ਹੈ, ਔਰ ਅਸਲ ਸਿੱਖੀ ਦੇ ਪ੍ਰਚਾਰ ਨੂੰ ਰੋਕੋਗੇ ਤਾਂ ਅਸੀਂ ਸਮਝਾਂਗੇ ਕਿ ਤੁਸੀਂ ਗੁਰੂ ਨਾਨਕ ਨੂੰ ਰੋਕਣਾ ਚਾਹੁੰਦੇ ਹੋ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਰੋਕਣਾ ਚਾਹੁੰਦੇ ਹੋ, ਤੁਸੀਂ ਸਿੱਖੀ ਨੂੰ ਰੋਕਣਾ ਚਾਹੁੰਦੇ ਹੋ, ਤੁਸੀਂ ਗੁਰਮਤਿ ਨੂੰ ਰੋਕਣਾ ਚਾਹੁੰਦੇ ਹੋ। ਤਾਂ ਭਾਈ Daduwal ਜੀ, ਸੰਤ Daduwal ਜੀ, Daduwal, ਦਾਦੂ ਸਾਹਿਬ ਜੀ, ਇਹ ਸਾਰੀਆਂ ਚੀਜ਼ਾਂ ਤੁਹਾਡੀਆਂ ਜਿਹੜੀਆਂ ਨੇ ਸਭ ਹੁਣ ਨੰਗੀਆਂ ਹੋ ਚੁੱਕੀਆਂ। ਕਿਰਪਾ ਕਰਕੇ ਕੌਮ ਤੇ ਤਰਸ ਖਾਓ, ਇਹਨਾਂ ਗੁੰਡਿਆਂ ਦੀ ਹਮਾਇਤ ਨਾ ਕਰੋ। ਗੁਰਬਚਨ ਸਿੰਘ ਤਾਂ ਜਿਹੜਾ ਉਹ ਇਸ ਟੋਲੇ ਦਾ ਜਿਹੜਾ ਇੱਕ ਛੋਟਾ ਜਿਹਾ ਹਿੱਸਾ ਹੈ, ਤੇ ਇਹ ਜਿਹੜਾ ਤੁਸੀਂ ਇਹਨਾਂ ਦੇ ਟੇਟੇ ਨਾ ਚੜੋ, ਪੰਥ ਤੇ ਜ਼ੁਲਮ ਨਾ ਕਰੋ। ਵਾਸਤਾ ਜੇ ਅਕਾਲ ਪੁਰਖ ਦਾ, ਵਾਸਤਾ ਜੇ ਗੁਰੂ ਨਾਨਕ ਦਾ, ਵਾਸਤਾ ਜੇ ਗੁਰੂ ਗ੍ਰੰਥ ਸਾਹਿਬ ਦਾ, ਸਿੱਖੀ ਦਾ ਪ੍ਰਚਾਰ ਹੋ ਲੈਣ ਦਿਓ, ਲੋਕਾਂ ਵਿੱਚ ਧਰਮ ਦਾ ਪ੍ਰਚਾਰ ਹੋ ਲੈਣ ਦਿਓ। ਉਹ ਨਾ ਹੋਵੇ ਲੋਕੀ ਕਹਿਣ ਬਈ ਧਰਮ ਉੱਡ ਗਿਆ ਹੈ, ਸਿੱਖੀ ਦਾ ਖਾਤਮਾ ਹੋ ਰਿਹਾ। ਉਹ ਖਾਤਮਾ ਜੇ ਹੁੰਦਾ ਤੇ ਤੁਸੀਂ ਉਹਦੇ ਮੋਹਰੇ ਬਣ ਜਾਓਗੇ, ਤੁਸੀਂ ਮੋਹਰੇ ਬਣ ਰਹੇ ਹੋ। ਸੋ ਮੈਂ ਪੰਥ ਨੂੰ ਬੇਨਤੀ ਕਰਾਂਗਾ ਬਈ ਇਹੋ ਜਿਹੇ ਲੋਕਾਂ ਦੀਆਂ ਪਰਵਾਹ ਨਾ ਕਰੋ, ਇਹਨਾਂ ਦੀਆਂ ਗੱਲਾਂ ਨਾ ਸੁਣਿਆ ਕਰੋ। ਇਹਨਾਂ ਨੂੰ ਜੇ ਕਿਤੇ ਆਉਣ ਤੇ ਇਹਨਾਂ ਨੂੰ ਸਵਾਲ ਪੁੱਛੋ ਬਈ ਤੁਸੀਂ ਗੁਰੂ ਨਾਨਕ ਦੀ ਸਿੱਖੀ ਨੂੰ ਕਿਉਂ ਰੋਕਣਾ ਚਾਹੁੰਦੇ ਹੋ। ਇਹ ਤੁਹਾਡੇ ਨਾਲ ਦੋ ਗੱਲਾਂ ਜਿਹੜੀਆਂ ਕਰਨੀਆਂ ਸੀ ਅੱਜ ਕੀਤੀਆਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।